ਹਾਂਜੀ।
ਤੁਸੀਂ ਜਿਹੜੇ ਜੋ ਤਕਲੀਫਾਂ ਤੁਹਾਡੇ ਮਾਂ ਪਿਓ ਨੂੰ ਆ, ਉਹ ਤਕਲੀਫਾਂ
ਆਹ ਦੇਖ ਲਓ, ਆ ਸ਼ਰੇਆਮ।
ਜੋ ਤਕਲੀਫਾਂ ਜੋ ਤਕਲੀਫਾਂ ਤੁਹਾਡੇ ਮਾਂ ਪਿਓ ਨੂੰ ਆ, ਉਹ ਤਕਲੀਫਾਂ ਸਾਨੂੰ ਆ। ਅਸੀਂ ਤੁਹਾਡੀ ਲੜਾਈ ਲੜ ਰਹੇ ਆ। ਤੁਸੀਂ ਸਾਡੇ ਕਾਪੀ ਪੇਟ ਦਾ ਸਵਾਲ ਨੌਕਰੀ ਤੱਕ ਠੀਕ ਆ।
ਓ ਭਾਜੀ, ਆ ਸਪੀਕਰ ਐ ਨੂੰ ਰੱਖਿਆ ਜੇ। ਓ ਆਵਾਜ਼ ਕਰੋ, ਆਵਾਜ਼, ਆਵਾਜ਼ ਘੱਟ ਆ।
ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਦੇਖੋ, ਸ਼ਾਂਤਮਈ ਤਰੀਕੇ ਨਾਲ ਡੀਸੀ ਦਫ਼ਤਰ ਮੂਹਰੇ ਧਰਨਾ ਲਾਉਣਾ। ਜੇ ਤੁਸੀਂ ਸਾਨੂੰ ਡੀਸੀ ਦਫ਼ਤਰ ਦੇ ਮੂਹਰੇ ਵੀ ਨਹੀਂ ਜਾਣ ਦਿੰਦੇ, ਜੇ ਤੁਸੀਂ ਆ ਸਾਨੂੰ ਆਪਦੀ ਗੱਲ ਵੀ ਨਹੀਂ ਕਰਨ ਦਿੰਦੇ, ਫਿਰ ਦੱਸੋ ਗੱਲ ਕਹੀਏ ਤਾਂ ਕਹੀਏ ਕਿੱਥੇ? ਤੁਸੀਂ ਦੱਸ ਦਿਓ ਕਿੱਥੇ ਕਹੀਏ। ਸਾਨੂੰ ਪੁਲਿਸ ਪ੍ਰਸ਼ਾਸਨ ਜਵਾਬ ਦੇਵੇ, ਗੱਲ ਕਹੀਏ, ਦੱਸੋ ਕਿਹਦੇ ਕੋਲੇ ਰੋਣਾ ਰੋਈਏ, ਸਾਨੂੰ ਦੱਸ ਦਿਓ।
ਉਹ ਰੋਡ ਜਾਮ ਕਰਾਉਣਾ ਕਿ ਤੁਹਾਨੂੰ ਡੀਸੀ ਦਫ਼ਤਰ?
ਹੁਣ ਅਸੀਂ ਅਸੀਂ ਉੱਥੇ ਸ਼ਾਂਤਮਈ ਪਾਸੇ ਬਹਿਣਾ।
ਓ ਬੀਬੀਆਂ ਭੈਣਾਂ, ਆ ਜਾਓ, ਆ ਜਾਓ।
ਬੇਨਤੀ ਕਰਦਾ, ਪੁਲਿਸ ਸੜਕਾਂ ਰੋਕ ਰਹੀ ਆ। ਇਹ ਭਗਵੰਤ ਮਾਨ ਨੇਤਾ ਜਥੇਬੰਦੀਆਂ ਵਾਲੇ ਸੜਕਾਂ ਰੋਕਦੇ ਆ। ਆਵੇ ਪੁਲਿਸ ਸੜਕਾਂ ਰੋਕ ਰਹੀ ਆ, ਅਸੀਂ ਸ਼ਾਂਤਮਈ ਉੱਥੇ ਡੀਸੀ ਦਫ਼ਤਰ ਮੂਹਰੇ ਜਾ ਕੇ ਬਹਿਣਾ। ਇਹ ਕਹਿੰਦੇ ਵੀ ਉੱਥੇ ਬਹਿਣ ਨਹੀਂ ਦੇਣਾ। ਇਹ ਸੜਕਾਂ ਬੱਸਾਂ ਲਾਈਆਂ, ਮਾੜਾ ਜਿਹਾ ਮੀਡੀਆ ਵਾਲੇ ਕੈਮਰਾ ਸਭ ਬੱਸਾਂ ਲਾ ਕੇ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਲੋਕਾਂ ਨੂੰ ਖਰਾਬ ਕਰ ਰਹੀ ਆ।
ਉਹ ਇਹਨੂੰ ਥੱਲੇ ਰੱਖ ਲਓ ਮਾੜਾ ਜਿਹਾ, ਮੇਰੇ ਤਿੰਨ ਵਾਰੀ ਮਾਰਤਾ ਮਹਾਰਾਜ, ਪਿੱਛੇ ਵੇਖ ਲਓ ਮਾੜਾ ਜਿਹਾ।
ਹੁਣ ਦੱਸੋ ਕਿਹਦਾ ਗੁਨਾਹ ਆ? ਸਾਰਾ ਮੀਡੀਆ ਵੇਖ ਰਿਹਾ, ਪੂਰਾ ਪੰਜਾਬ ਵੇਖ ਰਿਹਾ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਜਾਣਾ, ਅਸੀਂ ਮੈਮੋਰੈਂਡਮ ਦੇਣਾ, ਅਸੀਂ ਉੱਥੇ ਰੋਸ ਪ੍ਰਦਰਸ਼ਨ ਕਰਨਾ ਡੀਸੀ ਦਫ਼ਤਰ ਮੂਹਰੇ। ਜਿਹੜਾ ਕੱਲ੍ਹ ਪੰਜਾਬ ਸਰਕਾਰ ਨੇ ਲਾਇਆ ਇਹਨਾਂ ਦੇ ਲੱਲਾ ਇਹਨਾਂ ਖੇਠਾਂ ਵਿੱਚ, ਸਾਡੀਆਂ ਮੰਗਾਂ ਕੇਂਦਰ ਨਾਲ ਆ ਤੇ ਇਹ ਲਾਗੂ ਆਉਂਦਾ ਭਗਵੰਤ ਮਾਨ ਇਹ।
ਓਏ ਓਏ ਪ੍ਰਧਾਨ ਜੀ, ਗੱਡੀ ਧੱਕ ਦਿਓ ਗਾਂਹ ਨੂੰ।
ਸਾਰੇ ਸੱਜੇ ਹੱਥ ਜੋ
ਗੱਡੀ ਦੀ ਆਵਾਜ਼ ਦੇ ਦਿਓ, ਧੱਕ ਦਿਓ।
ਸੱਜੇ, ਗੱਡੀ ਗੱਡੀ ਕਾਹਨੂੰ ਕਰਦੇ ਹੋ? ਸੱਜੇ ਹੱਥ ਜੋ, ਸੱਜੇ ਹੱਥ ਜੋ, ਉਹ ਕੰਧ ਨਾਲ ਦੱਬ ਗਏ।
ਧੱਕੋ ਗੱਡੀ ਯਾਰ।
ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ ਔਰ ਕਿਸਾਨਾਂ ਦੇ ਕਿਸਾਨਾਂ ਦੇ ਲਾਠੀ ਚਾਰਜ ਕੀਤਾ ਗਿਆ, ਕਿਸਾਨਾਂ ਦੇ ਲਾਠੀ ਚਾਰਜ ਕੀਤਾ ਗਿਆ।
ਲਾਓ ਧੱਕਾ।
ਕਰਦੇ ਗੱਡੀ ਅੱਗੇ, ਕਰਦੇ ਗੱਡੀ ਅੱਗੇ।
ਪ੍ਰਸ਼ਾਸਨ ਨੇ ਰੋਕਿਆ ਹੋਇਆ ਗੱਡੀ ਲਾ ਕੇ। ਆ ਪੈਰ ਕਰੀ ਪੈਰ।
ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਇਹਨਾਂ ਚੋਰਾਂ ਨੂੰ ਖੋਲੋ ਬੂਹਾ, ਖੋਲੋ ਬੂਹਾ, ਬੂਹਾ ਖੋਲ ਦਿਓ, ਬੂਹਾ ਖੋਲ ਦਿਓ, ਮਾਰ ਕੇ ਧੱਕਾ ਖੋਲ ਦੇ ਬੂਹਾ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਬੂਹਾ। ਬੂਹਾ ਖੋਲ ਕੇ ਬੱਸ ਨੂੰ ਧੱਕ ਦੋ ਨੂੰ। ਬੂਹਾ ਖੁੱਲ ਗਿਆ, ਬਾਹਰ ਖੁੱਲ ਗਿਆ, ਬੂਹਾ ਖੁੱਲ ਗਿਆ ਜੇ, ਬੂਹਾ ਖੁੱਲ ਗਿਆ ਜੇ, ਬੂਹਾ ਖੁੱਲ ਗਿਆ ਜੇ। ਕਾਇਮ ਹੋ ਜਾ ਮੇਰੇ ਵੀਰੋ, ਕਾਇਮ ਹੋ ਜਾ, ਕਾਇਮ ਹੋ ਜਾ।
ਸ਼ਰੇਆਮ ਧੱਕੇਸ਼ਾਹੀ ਪੁਲਿਸ ਦੀ ਸਾਡੇ ਸਾਹਮਣੇ ਆ। ਆਪਣਾ ਹੱਕ ਮੰਗਣ ਲਈ ਸਿਰਫ ਸ਼ਾਂਤਮਈ ਤਰੀਕੇ ਨਾਲ ਜਾ ਰਹੇ
ਦੀ ਰੱਤ ਪੀਣ ਵਾਲੀ ਪ੍ਰਸ਼ਾਸਨ ਮੁਰਦਾਬਾਦ।
ਆ।
ਕਈ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ।
ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ। ਮਾਰੋ ਧੱਕਾ ਮਾਰੋ, ਮਾਰੋ ਧੱਕਾ ਮਾਰੋ, ਮਾਰੋ ਧੱਕਾ ਮਾਰੋ। ਖੁੱਲ ਗਿਆ ਬੂਹਾ, ਖੁੱਲ ਗਿਆ, ਖੁੱਲ ਗਿਆ ਬੂਹਾ, ਖੁੱਲ ਗਿਆ, ਖੁੱਲ ਗਿਆ।
ਹੋਵੋ ਗਾਂ ਬਈ।
ਚੱਲ ਕੇ ਆ ਆ ਮਾਤਾ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜੀ, ਧੱਕ ਦੇ, ਚੱਲ ਕੇ ਕਰ ਗੱਡੀ।
ਚੱਲ।
ਚਲੋ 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 ਚਲੋ। ਯਾਰ ਮਾੜੀ ਜੀ ਗੱਡੀ। ਧੱਕ ਦੇ, ਧੱਕ ਦੇ ਖਾਉ।
ਓਏ ਸੀਸਾ ਬੰਦ ਕਰੋ, ਚਾਬੀ ਕੱਢਣਗੇ, ਸੀਸਾ ਬੰਦ ਕਰ, ਲੋਕ ਲਾ ਲੋਕ। ਉਹ ਬੰਦਾ ਇਧਰ ਆ ਵੀ, ਇੱਧਰ ਆਓ ਯਾਰ।
ਹੱਕਾਂ ਲਈ ਜੋ ਲੜਦੇ ਲੋਕ,
ਹੋਰ ਆਓ।
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲ- ਇਹ ਦਮ ਲੈ ਲਓ, ਦੋ ਮਿੰਟ ਦਮ ਲੈ ਲਓ।
ਓ ਚੱਲ, ਓ ਤੋਰ, ਓ ਬੱਸ ਨੂੰ ਧੱਕਾ ਲਾ ਦੇ।
ਆਪਣੇ ਆ, ਓਏ ਆਪਣੇ ਜੇ, ਇਹ ਆਪਣੇ ਆ, ਇਹ ਡਾਂਗ ਫੇਰ ਲੈਣ, ਆਪਾਂ ਨੀ ਇਹਨਾਂ ਨੂੰ ਕੁਝ ਵੀ ਆਖਣਾ। ਇਹ ਆਪਣੇ ਆ। ਇਹ ਫਿਰ ਹੁਣ ਬਸ ਕਰੋ, ਬਾਤ ਥੋੜੀ ਜੀ ਬਸ ਕਰੋ, ਬਸ ਸਟਾਰਟ ਕਰ ਲਓ, ਆਪ ਹੀ ਭਾਵੇਂ ਕਰ ਲਓ। ਇਹ ਸੜਕ ਰੋਕੋ ਜਾ ਕੇ, ਸੜਕ ਰੋਕ ਲਓ। ਅੱਧੇ ਬੰਦੇ ਸੜਕ ਰੋਕ ਲਓ ਜਾ ਕੇ, ਅੱਧੇ ਬੰਦੇ ਆਵਾਜਾਈ ਠੱਪ ਕਰ ਦੋ,
ਚਲੋ ਭੈਣ ਜੀ, ਭੈਣ ਜੀ ਆ ਜਾਓ ਇੱਧਰ, ਸੜਕ ਰੋਕੋ।
ਆਵਾਜਾਈ ਠੱਪ ਕਰੋ, ਸੜਕ ਰੋਕੋ, ਸੜਕ ਸੜਕ ਰੋਕ ਲਓ।
ਆ ਜਾਓ। ਮੁਰਦਾਬਾਦ।
ਆਪਾਂ ਤੁਸੀਂ ਆਪਦੇ ਕੰਮ ਦੇ ਵਿੱਚ ਸਫਲ ਜੇ, ਤੁਸੀਂ ਸਫਲ ਜੇ। ਨਹੀਂ ਨਹੀਂ ਬੋਲੋ, ਨਾ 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 ਨਾ, ਇਹ ਬੱਸ ਸਾਡੀ ਆ, ਇਹ ਆਪਣੀ ਆ ਬੱਸ, ਆਪਣੇ ਟੈਕਸਾਂ ਚੋਂ ਪੈਸੇ ਲੱਗੇ ਜੇ।
ਨਹੀਂ ਨਹੀਂ, ਆਓ ਸੜਕ ਰੋਕਣੀ।
ਤੱਕ ਦੇ ਰੋਡ ਰੋਡ ਰੱਖ ਲਓ। ਇਹਨਾਂ ਨੂੰ ਫੋਨ ਤੇ ਕਰਾ।
ਪੁਲਿਸ ਦੀ ਧੱਕੇਸ਼ਾਹੀ ਦੇ ਬਾਵਜੂਦ ਕਿਸਾਨ ਮਜ਼ਦੂਰ ਭਰਾ ਤੇ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਹੁਣ ਰੋਡ ਜਾਮ ਕਰਨਗੇ ਆਪਣਾ ਸ਼ਾਂਤਮਈ ਹੱਕ ਲੈਣ ਲਈ। ਡੀਸੀ ਦਫ਼ਤਰ ਦੇ ਅੱਗੇ ਜਿਹੜੀ ਕਾਲ ਦਿੱਤੀ ਸੂਬੇ ਵੱਲੋਂ, ਪਰ ਪ੍ਰਸ਼ਾਸਨ ਵੱਲੋਂ ਸ਼ਰੇਆਮ ਧੱਕੇਸ਼ਾਹੀ, ਪੱਗਾਂ ਲਾਹੀਆਂ ਗਈਆਂ, ਜ਼ਖਮੀ ਕੀਤਾ ਗਿਆ ਕਿਸਾਨਾਂ ਨੂੰ, ਧੱਕੇ ਮਾਰੇ ਗਏ ਤੇ ਅੱਗੇ ਬੱਸ ਲਾ ਕੇ ਕੈਂਟਰ ਰੋਕਿਆ ਗਿਆ। ਤੇ ਜਿੱਥੇ ਸਾਡੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਅਗਵਾਈ ਕਰਦੇ ਹੋਏ, ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਸ਼ਾਹਵਾਲਾ, ਹਰਮੰਦਰ ਸਿੰਘ ਡੇਮਰੂ ਸਕੱਤਰ, ਤੇ ਹੁਣ
ਡੀਸੀ ਦਫ਼ਤਰ ਅਸੀਂ ਪੁਲਿਸ ਰੋਕਦੇ ਨਾ ਡੀਸੀ ਦਫ਼ਤਰ।
ਓਏ ਪੁਲਿਸ ਵਾਲੇ ਨੂੰ ਰੋਕਿਆ, ਆਪਾਂ ਚਲੋ। ਇਹ ਸਾਰੇ ਡੀਸੀ ਹਾਂ ਸ਼ਹਿਰ ਉਹਨਾਂ ਨੂੰ ਅੱਗੋਂ ਰੋਕੋ। ਉਹਨਾਂ ਡੀਸੀ ਦਫ਼ਤਰ ਜਾਣਾ, ਡੀਸੀ ਦਫ਼ਤਰ ਹੀ ਉਹਨਾਂ ਨੂੰ ਕਹਾ ਇੱਧਰ ਦੀ।
ਆ ਭਾਜੀ ਮੋਟਰਸਾਈਕਲ ਤੇ ਬੈਠਾ, ਤੂੰ ਕੈਮਰਾ ਨਹੀਂ ਕੱਢਦਾ ਪਿਆ ਯਾਰ। ਸ਼ਰੇਆਮ ਧੱਕੇਸ਼ਾਹੀ ਪੁਲਿਸ ਪ੍ਰਸ਼ਾਸਨ ਦੀ, ਤੇ ਸਾਡੇ ਕਿਸਾਨ ਭਰਾ ਆਪਣਾ ਪੂਰਾ ਜ਼ੋਰ ਲਾ ਕੇ ਹੁਣ ਰੋਡ ਦੇ ਉੱਤੋਂ ਦੀ ਡੀਸੀ ਦਫ਼ਤਰ ਜਾਣਗੇ। ਪੈਦਲ ਹੀ ਜਾਣਾ ਪਏਗਾ ਤਲਵੰਡੀ ਭੰਗੇਰੀਆਂ ਤੋਂ, ਭਾਵੇਂ ਆਗੂ ਨੇ ਕਿਹਾ ਆਪਾਂ ਪੈਦਲ ਚੱਲਾਂਗੇ। ਸਾਹਿਬ ਜੀ ਧੱਕਾ ਰੋਡ ਜਾਮ ਕੀਤਾ ਗਿਆ ਹੈ ਕਿਉਂਕਿ ਸ਼ਾਂਤਮਈ ਧਰਨਾ ਦੇਣ ਜਾ ਰਹੇ ਸੀਗੇ ਆਪਣਾ ਹੱਕ ਮੰਗਣ ਲਈ ਡੀਸੀ ਦਫ਼ਤਰ, ਜਿਹੜਾ ਕਿ ਇਹਨੇ ਕੇਂਦਰ ਦੇ ਹੱਥ ਠੋਠਾ ਬਣਿਆ ਭਗਵੰਤ ਮਾਨ।
ਉੱਥੋਂ ਕਰਨਾ ਕਿ ਤੂੰ ਥਲੜਾ ਵੀ ਬੰਦ ਹੋ ਜੂ, ਥਲੜਾ ਵੀ ਬੰਦ ਹੋ ਜੂ।
ਹੈ ਆਹੋ, ਓਏ ਉੱਥੇ ਆ ਜਾ, ਓਏ ਉੱਥੇ ਆ ਜਾ, ਉੱਥੇ ਓਏ।
ਰਾਣਾ ਜੀ, ਰਾਣਾ ਲੈ ਕੇ ਗਿਆ ਉਧਰ।
ਹੁਣ ਉਹਨੇ ਰੋਕ ਗਿਆ ਯਾਰ। ਆ ਮੋਟਰਸਾਈਕਲ ਲਿਆਓ, ਮੋਟਰਸਾਈਕਲ, ਮੋਟਰਸਾਈਕਲ ਲਿਆਓ, ਮੋਟਰਸਾਈਕਲ। ਆ ਗਈਆਂ ਗੱਡੀਆਂ ਭਾਜੀ, ਮੋਟਰਸਾਈਕਲ ਲਿਆਓ, ਉਹਨਾਂ ਨੂੰ ਕਹੋ ਤਾਂ ਉੱਥੇ ਰੋਕਣ ਲੱਗ ਪਏ ਰੋਡ। ਸ਼ਰੇਆਮ ਪੁਲਿਸ ਪ੍ਰਸ਼ਾਸਨ ਦੀ ਸ਼ਰੇਆਮ ਧੱਕੇਸ਼ਾਹੀ, ਇੰਨੀ ਗੁੰਡਾਗਰਦੀ, ਜਿਹੜਾ ਕਿ ਕੇਂਦਰ ਦਾ ਕੇਂਦਰ ਦਾ ਹੱਥ ਠੋਠਾ ਬਣਿਆ ਭਗਵੰਤ ਮਾਨ, ਜਿਹਨੇ ਕਿ ਕੱਲ ਪੰਜਾਬ ਪੁਲਿਸ ਨੇ ਭਗਵੰਤ ਮਾਨ ਕੇਂਦਰ ਦੇ ਕਹਿਣੇ ਤੇ
ਉੱਥੇ ਨਹੀਂ ਪਹੁੰਚ ਰੋਡ ਜਾਮ ਕਰੀਏ ਰੋਡ।
ਉਹ ਗੱਡੀਆਂ ਆ ਗਈਆਂ, ਗੱਡੀਆਂ ਆ ਗਈਆਂ, ਗੱਡੀਆਂ ਆ ਗਈਆਂ,
ਨਹੀਂ ਰੋਡ ਜਾਮ ਕਰਨਾ, ਇੱਧਰ ਆਓ, ਉਹਨਾਂ ਨੂੰ ਲੈ ਕੇ ਆਪਦੀ ਮਰਜ਼ੀ ਕਰੀ ਜਾਂਦੇ ਆ।
ਗੱਡੀਆਂ ਆ ਗਈਆਂ, ਆਵੇ ਗੱਡੀਆਂ ਆ ਗਈਆਂ, ਉੱਤੋਂ ਦੀ ਜਾਵਾਂ।
ਓ ਉਹ ਕਿੱਧਰ ਚੱਲਿਆ ਯਾਰ? ਓਏ ਓ ਓ, ਕੁਲਵੰਤ ਸਿੰਘ ਨੂੰ ਆਵਾਜ਼ ਮਾਰੀ।
ਆਗੂ ਤੁਹਾਡਾ ਮੂਹਰੇ ਦਾਇਰਾ, ਤੁਸੀਂ ਪਿੱਛੇ ਸਾਰੇ ਮਰੇ ਨਾ ਨੂੰ ਤੁਰੋ। ਆਓ ਇੱਧਰ,
ਅਗਾ ਟਰੋ ਆਇਓ, ਅਗਾ ਆਇਓ।
ਇੱਧਰ ਦੇਖੋ, ਪੁਲਿਸ ਕਹਿੰਦੀ ਆ ਵੀ ਤੁ- ਅਸੀਂ ਕਹਿੰਦੇ ਵੀ ਡੀਸੀ ਦਫ਼ਤਰ ਮੂਹਰੇ ਸਾਨੂੰ ਰੋਸ ਪ੍ਰਦਰਸ਼ਨ ਕਰ ਲਿਓ, ਮੰਗ ਪੱਤਰ ਦੇਣਾ, ਪਰ ਉਹ ਕਹਿੰਦੇ ਆ ਵੀ ਤੁਸੀਂ ਘਰਾਂ 'ਚ ਕਰ ਲਓ। ਆਹ ਨਵਾਂ ਇਹ ਭਗਵੰਤ ਮਾਨ ਦਾ ਕਾਨੂੰਨ ਆ ਵੀ ਪ੍ਰਦਰਸ਼ਨ ਘਰਾਂ 'ਚ ਕਰ ਲਓ।
ਉਹ ਤੋਰ ਲੋਕਾਂ ਯਾਰ ਤੁਹਾਨੂੰ।
ਘਰਾਂ 'ਚ ਕਹਿੰਦੇ ਪਰ ਅਸੀਂ ਮੰਗ ਸਾਡੀ ਸਰਕਾਰ ਤੋਂ ਆ, ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ। ਕੱਲ ਇਹਨਾਂ ਨੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਅੱਜ ਇਹ ਸਾਨੂੰ ਡੀਸੀ ਦਫ਼ਤਰ ਨਹੀਂ ਜਾਣ ਦੇ ਰਹੇ।
ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ?
ਜੇ ਡੀਸੀ ਦਫ਼ਤਰ ਮੂਹਰੇ ਵੀ ਨਹੀਂ ਜਾਣ ਦੇਣਾ, ਫਿਰ ਅਸੀਂ ਰੋਡ ਤੇ ਚਲੇ ਜਾਣਾ, ਜਿੱਥੇ ਪੁਲਿਸ ਰੋਕੂਗੀ ਅਸੀਂ ਰੁਕ ਜਾਂਗੇ।
ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਸ਼ਾਂਤਮਈ ਧਰਨਾ ਪ੍ਰਦਰਸ਼ਨ ਇੱਥੇ ਕਰੋ।
ਐਸਪੀ ਨੇ ਐਸਪੀ ਨੇ ਕਿਹਾ ਸੀਗਾ, ਉਹ ਫੋਨ ਤੇ ਗੱਲ ਹੋਈ, ਉਹ ਕਹਿੰਦੇ ਵੀ ਆਣ ਕੇ ਤੁਸੀਂ ਇੱਕ ਸਾਈਡ ਤੇ ਬਹਿ ਜਾਓ, ਪਰ ਇਹਨਾਂ ਨੇ ਜ਼ਬਰਦਸਤੀ ਰੋਕਿਆ ਸਾਨੂੰ। ਅਸੀਂ ਚੱਲੇ ਆ, ਜਿੱਥੇ ਰੋਕਣਗੇ ਪੁਲਿਸ ਰਸਤਾ ਰਕਾਊਗੀ, ਰੋਕ ਦੇ।
ਹੁਣ ਅਗਲੀ ਰਣਨੀਤੀ ਕੀ ਹੈ?
ਅਸੀਂ ਆਪਦੀ ਸਾਈਡ ਤੇ ਜਾ ਰਹੇ ਹਾਂ।
ਅਗਲੀ ਰਣਨੀਤੀ ਕੀ ਹੈ ਹੁਣ?
ਅਸੀਂ ਡੀਸੀ ਦਫ਼ਤਰ ਜਾਣਾ।
ਬਸ
ਅਸੀਂ ਪੂਰੇ ਪੰਜਾਬ ਤੋਂ ਸਾਡਾ ਸਵੇਰ ਦਾ ਐਲਾਨ ਆ, ਮੈਂ ਸੂਬੇ ਦਾ ਜਨਰਲ ਸਕੱਤਰ ਆ, ਸਵੇਰ ਦਾ ਐਲਾਨ ਕੀਤਾ ਵੀ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾਉਣੇ ਅਸੀਂ, ਜਿਹੜਾ ਕੱਲ ਇਹਨਾਂ ਨੇ ਉੱਥੇ ਗੁੰਡਾਗਰਦੀ ਕੀਤਾ, ਨੰਗਾ ਨਾਚ ਨੱਚਿਆ ਉਹਦੇ ਖਿਲਾਫ।
ਕੈਂਟਰ ਕੈਂਟਰ ਹਜੇ ਵੀ ਨਹੀਂ ਪੁਲਿਸ ਆਉਣ ਦੇ ਰਹੀ। ਅੱਗੇ ਬੱਸ ਲਾ ਕੇ ਰੋਕਿਆ ਹੋਇਆ ਕੈਂਟਰ, ਸਪੀਕਰ ਵਾਲਾ ਕੈਂਟਰ। ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਇੰਨੀ ਧੱਕੇਸ਼ਾਹੀ ਕੀਤੀ ਗਈ ਵੀ ਜਿਹੜਾ ਉੱਥੇ ਰੋਕਿਆ ਹੋਇਆ। ਓ ਪ੍ਰਧਾਨ ਜੀ ਮੋੜ।
ਹਾਂ, ਗੱਡੀ ਕਢਾਉਣ ਦੀ ਖਾਤਰ ਸ਼ਾਹੀ ਆ ਗਈਆਂ, ਆ ਗਈਆਂ ਛੇਤੀ। ਉਹ ਪੁਲਿਸ ਦੇ ਅੱਗੇ ਰੁਕ ਜਾਣਾ, ਰਲ ਜਾਣਾ ਆਪਣੇ ਨਾਲ। ਜੋ ਲੋਕ ਏਕਤਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਗਵੰਤ ਮਾਨ ਦੇ ਇਸ਼ਾਰੇ ਤੇ ਧੱਕਾ ਕਰਨ ਵਾਲਾ ਕਿਸਾਨਾਂ ਮਜ਼ਦੂਰਾਂ ਨਾਲ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਓ ਹੈਲੋ,
ਲੋਕ ਏਕਤਾ ਜਿੰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਮੋਗੇ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੀ ਸਰਕਾਰ ਮੁਰਦਾਬਾਦ! ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ! ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ, ਲੋਕ ਏਕਤਾ ਜਿੰਦਾਬਾਦ!
ਟੱਕ ਦੋ, ਟੱਕ ਦੋ, ਟੱਕ ਦੋ ਮੇਰੇ ਲਈ, ਲੈ ਜਾਓ ਆਵਾਜ਼, ਲੈ ਜਾਓ ਨੱਪ ਕੇ, ਲੈ ਜਾਓ ਨੱਪ ਕੇ, ਨੱਪੇ ਗਏ ਜੇ, ਨੱਪੇ ਗਏ ਜੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ ਕਿਸਾਨਾਂ ਦੀਆਂ, ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ ਪ੍ਰਸ਼ਾਸਨ ਡਾਂਗਾਂ ਲਾ ਰਿਹਾ, ਲਾਠੀ ਚਾਰਜ ਕਰ ਰਿਹਾ ਆ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ। ਇਹਨਾਂ ਇਹਨਾਂ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ, ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ ਤਕਲੀਫਾਂ ਜਿਹੜੀਆਂ ਤਕਲੀਫਾਂ ਸਾਨੂੰ ਆ, ਉਹ ਤਕਲੀਫਾਂ ਤੁਹਾਡੇ ਮਾਂ ਪਿਓ ਨੂੰ ਵੀ ਹੈਗੀਆਂ ਜੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਟੱਕ ਦੋ, ਟੱਕ ਦੋ, ਟੱਕ ਦੋ ਇਹਨਾਂ ਨੂੰ, ਲੈ ਜਾ ਨੱਪ ਕੇ ਮੇਰੇ ਵੀਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਐ ਨੂੰ ਹੋ ਜਾਓ ਸਾਰੇ, ਇਹਨੂੰ ਹੋ ਜਾਓ, ਖੱਬੇ ਸੱਜੇ ਹੱਥ, ਸੱਜੇ ਹੱਥ ਹੋ ਜਾਓ ਸਾਰੇ, ਸਾਰੇ ਸੱਜੇ ਹੱਥ, ਸੱਜੇ ਹੱਥ ਹੋ ਜਾਓ ਸਾਰੇ, ਸਾਰੇ ਸੱਜੇ ਹੱਥ ਹੋ ਜਾਓ। ਸੱਜੇ ਗੱਡੀ ਗੱਡੀ ਗਾਂਹ ਨੂੰ ਕਰ ਦਿਓ, ਸੱਜੇ ਹੱਥ ਹੋ ਜਾਓ, ਸੱਜੇ ਹੱਥ ਹੋ ਜਾਓ। ਉਹ ਕੰਧ ਨਾਲ ਗੱਪ ਕੇ ਜਾਓ ਸ਼ਾਂਤਮਈ ਤਰੀਕੇ ਦੇ ਨਾਲ। ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ। ਥੰਮ ਥੰਮ ਹੋ ਜਾਓ, ਥੰਮ ਹੋ ਜਾਓ, ਥੰਮ ਹੋ ਜਾਓ, ਰੁਕ ਜਾਓ ਇੱਕ ਮਿੰਟ, ਰੁਕ ਜਾਓ ਇੱਕ ਮਿੰਟ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਐਨੂੰ ਕਰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਾਇਮ ਹੋ ਜਾ, ਲੋਕਾਂ ਦੀ ਰੱਤ ਪੀਣੇ ਮੁਰਦਾਬਾਦ। ਲੋਕਾਂ ਦੀ ਰੱਤ ਪੀਣ ਵਾਲੀ ਪ੍ਰਸ਼ਾਸਨ ਮੁਰਦਾਬਾਦ। ਕਈ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ। ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ। ਮਾਰੋ ਧੱਕਾ, ਮਾਰੋ, ਮਾਰੋ ਧੱਕਾ, ਮਾਰੋ, ਮਾਰੋ ਧੱਕਾ, ਮਾਰੋ। ਖੁੱਲ ਗਿਆ ਬੂਹਾ, ਖੁੱਲ ਗਿਆ, ਖੁੱਲ ਗਿਆ ਬੂਹਾ, ਖੁੱਲ ਗਿਆ, ਖੁੱਲ ਗਿਆ। ਚੱਲ ਕੇ ਕਰ। ਆ ਲਾ, ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜੀ, ਧੱਕ ਦੇ, ਚੱਲ ਅੱਗੇ ਕਰ ਗੱਡੀ, ਚੱਲ ਅੱਗੇ, ਚੱਲ ਧੱਕ ਦੋ ਗੱਡੀ, ਚੱਲ ਧੱਕ, ਉਹ ਪਿਛਾਂਹ ਕਰ। ਚਲੋ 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 ਪਿਛਾਂਹ ਕਰ ਮਾੜੀ ਜੀ ਗੱਡੀ। ਚਲੋ ਚਲੋ ਧੱਕ ਦੋ, ਉਹ ਧੱਕ ਦਿਓ ਪਿਛਾਂਹ ਨੂੰ। ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ, ਉਹ ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ। ਇਹ ਸੂਰਮੇ ਯੋਧੇ ਲੈ ਆਓ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲ- ਇਹ ਦਮ ਲੈ ਲਓ, ਦੋ ਮਿੰਟ ਦਮ ਲੈ ਲਓ। ਉਹ ਬਸ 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 ਬਸ। ਆਪਣੇ ਆ ਓਏ, ਆਪਣੇ ਜੇ, ਇਹ ਆਪਣੇ ਆ, ਇਹ ਡਾਂਗ ਫੇਰ ਲੈਣਾ, ਆਪਾਂ ਨੀ ਇਹਨਾਂ ਨੂੰ ਕੁਝ ਵੀ ਆਖਣਾ, ਇਹ ਆਪਣੇ ਆ। ਇਹ ਗਾ ਹੁਣ ਹੁਣ ਬਸ ਕਰੋ, ਗਾ ਥੋੜੀ ਬਸ ਕਰੋ, ਬਸ ਸਟਾਰਟ ਕਰ ਲਓ, ਆਪ ਹੀ ਭਾਵੇਂ ਕਰ ਲਓ।
ਕੱਢਣਗੇ ਬਾਹਰ ਹੁਣ।
ਉਹ ਸੜਕ ਰੋਕ ਲਓ ਜਾ ਕੇ, ਸੜਕ ਰੋਕ ਲਓ, ਅੱਧੇ ਬੰਦੇ ਸੜਕ ਰੋਕ ਲਓ ਜਾ ਕੇ, ਅੱਧੇ ਬੰਦੇ ਆਵਾਜਾਈ ਠੱਪ ਕਰ ਦਿਓ, ਅੱਧੇ ਆਵਾਜਾਈ ਠੱਪ ਕਰ ਦਿਓ।
ਆਵਾਜਾਈ ਠੱਪ ਕਰੋ, ਸੜਕ ਰੋਕ ਦੋ, ਸੜਕ ਸੜਕ ਰੋਕੋ। ਆਪਾਂ ਤੁਸੀਂ ਆਪਦੇ ਕੰਮ ਦੇ ਵਿੱਚ ਸਫਲ ਜੇ, ਤੁਸੀਂ ਸਫਲ ਜੇ। ਨਹੀਂ ਨਹੀਂ ਬੋਲੋ, ਨਾ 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 ਨਾ, ਇਹ ਬੱਸ ਸਾਡੀ ਆ, ਇਹ ਆਪਣੀ ਆ ਬੱਸ, ਆਪਣੇ ਟੈਕਸ ਚੋਂ ਪੈਸੇ ਲੱਗੇ ਨੇ। ਉਹ ਰੋਡ ਡੱਕ ਦੋ, ਰੋਡ ਰੋਡ ਡੱਕ ਦੋ। ਇਹਨਾਂ ਨੂੰ ਵਿਖਾਉਣਾ ਸੀ ਇੱਕ ਨਾ ਕਿ ਸਾਨੂੰ ਡੱਕ ਤੁਸੀਂ ਨਹੀਂ ਦੇ ਸਕਦੇ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ। ਅੱਗੇ ਕਰੋ।
ਸਰਕਾਰਾਂ ਤੋਂ ਨਾ ਚਾਹ ਕਰੋ, ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੀ ਕਰਨਗੇ ਜੇਲ੍ਹਾਂ ਥਾਣੇ?
ਫੈਸਲਾ ਕੀਤਾ ਗਿਆ, ਜੋ ਐਲਾਨ ਹੋਇਆ ਵਾ ਉਹ ਅਸੀਂ ਡੀਸੀ ਦਫ਼ਤਰ ਅੱਗੇ ਬਾਵਾਂਗੇ ਜਾ ਕੇ। ਆਪਦਾ ਜਿਹੜਾ ਜਿਹੜੀ ਆਵਾਜ਼ ਆ ਸਾਡੀ, ਉਹ ਡੀਸੀ ਇੱਥੋਂ ਜਿਹੜਾ ਉੱਠ ਕੇ ਡੀਸੀ ਦਫ਼ਤਰ ਜਾਵਾਂਗੇ। ਆ ਹੁਣ ਹੀ ਕੁਝ ਮਿੰਟਾਂ ਵਿੱਚ, ਦਸਾਂ ਵੀਹਾਂ ਮਿੰਟਾਂ ਦੇ ਵਿੱਚ ਇੱਥੋਂ ਅਸੀਂ ਆਪਦੀ ਤਿਆਰੀ ਕਰਕੇ ਡੀਸੀ ਦਫ਼ਤਰ ਦੇ ਅੱਗੇ ਪਹੁੰਚਣ ਦੀ ਅਸੀਂ ਸਾਡੀ ਫੁੱਲ ਤਿਆਰੀ ਹੈ।
ਪੁਲਿਸ ਪੁਲਿਸ
ਕਿੰਨੀ ਦੇਰ ਵਾਸਤੇ ਧਰਨਾ ਪ੍ਰਦਰਸ਼ਨ ਉੱਥੇ ਰੱਖਿਆ ਗਿਆ ਡੀਸੀ ਦਫ਼ਤਰ?
ਇਹ ਅਣਮਿੱਥੇ ਸਮੇਂ ਵਾਸਤੇ ਆ। ਅਜੇ ਸ਼ਾਮਾਂ ਨੂੰ ਫਿਰ ਜਦੋਂ ਸਾਡੇ ਆਗੂ ਫੈਸਲਾ ਕਰਨਗੇ, ਜੋ ਅਗਲੀ ਰਣਨੀਤੀ ਹੋਊਗੀ, ਉਹ ਨਾਲੋਂ ਨਾਲ ਤੁਹਾਨੂੰ ਦੱਸ।
ਪੁਲਿਸ ਵੱਲੋਂ ਵੀ ਲਗਾਤਾਰ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ?
ਹਾਂ, ਪੁਲਿਸ ਵਾਲੇ ਆ ਜਿਹੜੇ, ਪ੍ਰਸ਼ਾਸਨ ਆ ਜਿਹੜਾ, ਉਹ ਐਨ ਪੱਬਾਂ ਭਾਰ ਹੋਇਆ ਫਿਰਦਾ ਵਾ। ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਜਿਹੜੀ ਉਹ ਦਬਾਉਣੀ ਚਾਹੁੰਦਾ ਵਾ ਤੇ ਉਹ ਕਹਿੰਦਾ ਵਾ ਵੀ ਉੱਥੇ ਨਾ ਜਾਓ, ਤੁਸੀਂ ਆਪਦਾ ਇੱਥੇ ਧਰਨਾ ਪ੍ਰਦਰਸ਼ਨ ਕਰ ਲਓ। ਇੱਥੇ ਧਰਨਾ ਪ੍ਰਦਰਸ਼ਨ ਕਰਨ ਦਾ ਸਾਡਾ ਕੋਈ ਮਕਸਦ ਨਹੀਂਗਾ। ਇੱਥੇ ਅਸੀਂ ਇੱਕ ਡੇਰੇ ਦੇ ਅੱਗੇ ਬੈਠੇ ਹੋਏ, ਇੱਥੇ ਆਈ ਆਪਦਾ ਗਿਣਤੀ ਜਿਹੜੀ ਸੀ ਉਹ ਆਪਦੀ ਇਕੱਠੀ ਕਰਨ ਡਏ ਆ। ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਡੀਸੀ ਮੋਗਾ ਦੇ ਅੱਗੇ ਤੇ ਐਸਐਸਪੀ ਮੋਗਾ ਦੇ ਅੱਗੇ, ਉਸ ਦਫ਼ਤਰ ਦੇ ਅੱਗੇ ਹੀ ਹੋਊਗਾ ਸਾਡਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। मैं तेजवीर सिंह, किसान मजदूर मोर्चे से आपके साथ कुछ जानकारियां साझी करनी है कि जैसे कल से हमारे किसान जो है गिरफ्तार किए गए हैं, जो किसान नेता है उनको गिरफ्तार किया गया है और बहुत से सैकड़ों किसानों को अलग अलग जगहों पर से गिरफ्तार किया जा रहा है। जैसे शंभू खनौरी बॉर्डर पर जो बर्बरतापूर्ण व्यवहार पंजाब सरकार ने सेंटर सरकार के कहने पर किया, क्योंकि सब जानते हैं कि यह आम आदमी पार्टी है, यह है बीजेपी और आरएसएस की ये बनाई हुई ही एक पार्टी है जो ये व्यवहार कर रही है। पिछले चौदह महीने से लगातार आंदोलन चल रहा था, तब इन्होंने रास्ता खोलने की कोशिश नहीं की। जो दीवार नौ फरवरी दो हज़ार चौबीस को सीधी पंजाब की सरहद के अंदर बनाई गई थी सेंटर सरकार द्वारा। अब आपसे कुछ जो जानकारी है वो उनके बारे में मैं आपको बता देता हूँ कि बहुत से साथियों को जो कमांड था जहां पटियाला से, उनको पटियाला जेल के अंदर शिफ्ट किया गया है। जो जीरकपुर से थे उनको लालड़ू थाने में लिया गया है, जो कुराली से उनको अलग अलग थानों में ले जाया जा रहा है। लेकिन इसके साथ ही तरन तारण में एक बड़ा किसानों का जत्था है वो एकत्रित होकर डीसी तरफ दफ्तर की तरफ घेराव के लिए जा चुका है। ऐसे ही अमृतसर के अंदर जा रहा है। ऐसी सैकड़ों जगहों पर किसान साथी एकत्रित हो रहे हैं और इंटरनेट बंद होने की वजह से शंभू खनौरी बॉर्डर, ये पटियाला डिस्ट्रिक्ट के अंदर आते हैं और संगरूर डिस्ट्रिक्ट का इंटरनेट बंद होने की वजह से आपके पास पूर्ण जानकारी नहीं पहुंच रही है। मैं आपसे गुजारिश करूंगा कि जहां पर भी वाईफाई है वो जानकारी मुहैया कराएं। शंभू और खनौरी बॉर्डर पर अभी भी सैकड़ों किसान हैं, कोई रास्ता वहां से साफ नहीं किया गया है। सिर्फ उन्होंने खुर्द बुर्द मोर्चे को करने की कोशिश की है। हमारे टेंट गिरा दिए गए हैं, हमारा स्टेज गिरा दिया गया है, लेकिन सैकड़ों किसान वहां पर मौजूद हैं। आप सबसे हम अपील करते हैं कि ज्यादा से ज्यादा संख्या में शंभू और खनौरी बॉर्डर पर पहुंचे और अपने अपने डी सी दफ्तरों, तहसील दफ्तरों पर धरना प्रदर्शन करें और अपने हकों की, अपने भाईचारे की, अपनी एकता का परिचय देते हुए अपनी आवाज बुलंद करें। जय जवान, जय किसान। धन्यवाद।
ਹਾਂਜੀ, ਆਹ ਦੇਖ ਲਓ, ਆ ਸ਼ਰੇਆਮ।
ਜੋ ਤਕਲੀਫਾਂ ਤੁਹਾਡੇ ਮਾਪਿਆਂ ਨੂੰ ਆ, ਉਹ ਤਕਲੀਫਾਂ ਸਾਨੂੰ ਆ। ਅਸੀਂ ਤੁਹਾਡੀ ਲੜਾਈ ਲੜ ਰਹੇ ਆ, ਤੁਸੀਂ ਸਾਡੇ ਕਾਪੀ ਪੇਟ ਦਾ ਸਵਾਲ ਨੌਕਰੀ ਤੱਕ ਠੀਕ ਆ।
ਓ ਭਾਜੀ, ਆ ਸਪੀਕਰ ਐ ਨੂੰ ਰੱਖਿਆ ਜੇ। ਉਹ ਆਵਾਜ਼ ਕਰੋ, ਆਵਾਜ਼, ਆਵਾਜ਼ ਘੱਟ ਆ।
ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਦੇਖੋ, ਸ਼ਾਂਤਮਈ ਤਰੀਕੇ ਨਾਲ ਡੀਸੀ ਦਫ਼ਤਰ ਮੂਹਰੇ ਧਰਨਾ ਲਾਉਣਾ। ਜੇ ਤੁਸੀਂ ਸਾਨੂੰ ਡੀਸੀ ਦਫ਼ਤਰ ਦੇ ਮੂਹਰੇ ਵੀ ਨਹੀਂ ਜਾਣ ਦਿੰਦੇ, ਜੇ ਤੁਸੀਂ ਆ ਸਾਨੂੰ ਆਪਦੀ ਗੱਲ ਵੀ ਨਹੀਂ ਕਰਨ ਦਿੰਦੇ, ਫਿਰ ਦੱਸੋ ਗੱਲ ਕਹੀਏ ਤਾਂ ਕਹੀਏ ਕਿੱਥੇ? ਤੁਸੀਂ ਦੱਸ ਦਿਓ ਕਿੱਥੇ ਕਹੀਏ। ਸਾਨੂੰ ਪੁਲਿਸ ਪ੍ਰਸ਼ਾਸਨ ਜਵਾਬ ਦੇਵੇ, ਗੱਲ ਕਹੀਏ, ਦੱਸੋ ਕਿਹਦੇ ਕੋਲੇ ਰੋਣਾ ਰਹੀਏ, ਸਾਨੂੰ ਦੱਸ ਦਿਓ।
ਉਹ ਰੋਡ ਜਾਮ ਕਰਾਉਣਾ ਕਿ ਤੁਹਾਨੂੰ ਡੀਸੀ ਦਫ਼ਤਰ?
ਹੁਣ ਅਸੀਂ ਅਸੀਂ ਉੱਥੇ ਸ਼ਾਂਤਮਈ ਪਾਸੇ ਬਹਿਣਾ।
ਓ ਬੀਬੀਆਂ ਭੈਣਾਂ, ਆਜੋ ਆਜੋ।
ਬੇਨਤੀ ਕਰਦਾ, ਪੁਲਿਸ ਸੜਕਾਂ ਰੋਕ ਰਹੀ ਆ। ਇਹ ਭਗਵੰਤ ਮਾਨ ਨੂੰ ਲਿਆ ਜਥੇਬੰਦੀਆਂ ਵਾਲੇ ਸੜਕਾਂ ਰੋਕ ਰਹੇ ਆ। ਆਵੇ ਪੁਲਿਸ ਸੜਕਾਂ ਰੋਕ ਰਹੀ ਆ, ਅਸੀਂ ਸ਼ਾਂਤਮਈ ਉੱਥੇ ਡੀਸੀ ਦਫ਼ਤਰ ਮੂਹਰੇ ਜਾ ਕੇ ਬਹਿਣਾ। ਇਹ ਕਹਿੰਦੇ ਵੀ ਉੱਥੇ ਬਹਿਣ ਨਹੀਂ ਦੇਣਾ। ਇਹ ਸੜਕਾਂ ਬੱਸਾਂ ਲਾਈਆਂ ਬੜਾ ਤੇ ਮੀਡੀਆ ਵਾਲੇ ਕੈਮਰਾ ਸਭ ਬੱਸਾਂ ਲਾ ਕੇ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਲੋਕਾਂ ਨੂੰ ਖਰਾਬ ਕਰ ਰਹੀ ਆ।
ਉਹ ਇਹਨੂੰ ਥੱਲੇ ਰੱਖ ਲਓ ਮਾੜਾ ਜਿਹਾ, ਮੇਰੇ ਤਿੰਨ ਵਾਰੀ ਮਾਰਤਾ ਮਹਾਰਾਜ, ਪਿੱਛੇ ਵੇਖ ਲਓ ਮਾੜਾ ਜਿਹਾ।
ਹੁਣ ਦੱਸੋ ਕਿਹਦਾ ਗੁਨਾਹ ਆ? ਸਾਰਾ ਮੀਡੀਆ ਵੇਖ ਰਿਹਾ, ਪੂਰਾ ਪੰਜਾਬ ਵੇਖ ਰਿਹਾ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਜਾਣਾ, ਅਸੀਂ ਮੈਮੋਰੈਂਡਮ ਦੇਣਾ, ਅਸੀਂ ਉੱਥੇ ਰੋਸ ਪ੍ਰਦਰਸ਼ਨ ਕਰਨਾ ਡੀਸੀ ਦਫ਼ਤਰ ਮੂਹਰੇ, ਜਿਹੜਾ ਕੱਲ੍ਹ ਪੰਜਾਬ ਸਰਕਾਰ ਨੇ ਪਾਇਆ ਇਹਨਾਂ ਦਾ ਲੱਲਾ ਨਾ ਖੇਠਾਂ ਵਿੱਚ। ਸਾਡੀਆਂ ਮੰਗਾਂ ਕੇਂਦਰ ਨਾਲ ਆ ਤੇ ਇਹ ਲਾਗੂ ਆਉਂਦਾ ਭਗਵੰਤ ਮਾਨ ਇਹ।